ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਮੋਹਾਲੀ ਤੋਂ। ਤੁਹਾਨੂੰ ਦੱਸ ਦਈਏ ਵੀ ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਇਹ ਮੋਹਾਲੀ ਦੀਆਂ ਨੇ, ਜਿੱਥੇ ਕਿ ਪਾਸਟਰ ਬਜਿੰਦਰ ਸਿੰਘ, ਤੁਹਾਨੂੰ ਦੱਸ ਦਈਏ ਕਿ ਪਾਸਟਰ ਬਜਿੰਦਰ ਸਿੰਘ ਪਿਛਲੇ ਕਈ ਦਿਨਾਂ ਤੇ ਜਿਹੜਾ ਆ ਉਹ ਚਰਚਾ ਦੇ ਵਿੱਚ ਰਹਿ ਰਹੇ ਸੀ। ਬਹੁਤ ਸਾਰੇ ਕੇਸਾਂ ਨੂੰ ਲੈ ਕੇ, ਬਹੁਤ ਸਾਰੀਆਂ ਵੀਡੀਓਜ਼ ਨੂੰ ਲੈ ਕੇ ਜਿਹੜਾ ਆ ਲਗਾਤਾਰ ਪਾਸਟਰ ਬਜਿੰਦਰ ਸਿੰਘ ਜਿਹੜੇ ਨੇ ਉਹ ਚਰਚਾ ਦੇ ਵਿੱਚ ਸੀ। ਉਹਨਾਂ ਦੀ ਇੱਕ ਚਰਚਾ ਜਿਹੜੀ ਛਿੜੀ ਹੋਈ ਸੀ ਕਿ ਉਹਨਾਂ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਜਿਹੜੇ ਆ ਉਹ ਲਗਾਤਾਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਲਗਾਏ ਜਾ ਰਹੇ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਮਹਿਲਾ ਵੱਲੋਂ ਵੀ ਜਿਹੜੇ ਆ ਉਹ ਇਹਨਾਂ ਦੇ ਉੱਤੇ ਦੋਸ਼ ਲਗਾਏ ਗਏ ਸੀ ਤੇ ਉਸੇ ਨੂੰ ਲੈ ਕੇ ਜਿਹੜਾ ਆ ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਤੇ ਇਹਨਾਂ ਨੂੰ ਜਿਹੜਾ ਆ ਹੁਣ ਜਿਹੜਾ ਕੋਰਟ ਦੇ ਵਿੱਚ ਜਿਹੜਾ ਆ ਉਹ ਪੇਸ਼ ਕੀਤਾ ਜਾਣਾ ਹੈ, ਪੇਸ਼ ਕੀਤਾ ਜਾਏਗਾ। ਤੇ ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਵੀ ਇਹ ਤਸਵੀਰਾਂ ਜਿਹੜੀਆਂ ਨੇ ਕੋਰਟ ਦੀਆਂ ਨੇ, ਜਿੱਥੇ ਕਿ ਬਜਿੰਦਰ ਸਿੰਘ ਹੋਣਾ ਨੂੰ ਜਿਹੜਾ ਆ ਉਹ ਪੇਸ਼ ਕੀਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਦੀ ਜਿਹੜੀ ਖਬਰ ਆ ਉਹ ਇਹੀ ਨਿਕਲ ਕੇ ਆ ਰਹੀ ਹੈ ਕਿ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਜਬਰ ਜਨਾਹ ਦਾ ਇੱਕ ਕੇਸ ਜਿਹੜਾ ਇਹਨਾਂ ਦੇ ਉੱਤੇ ਲੱਗਦਾ ਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਰੇਪ ਕੇਸ ਦਾ ਜਿਹੜੀ ਅਟੈਂਪਟ ਇਹਨਾਂ ਦੇ ਉੱਤੇ ਪਾਈ ਜਾਂਦੀ ਕਿ ਇਹਨਾਂ ਨੇ ਰੇਪ ਕੇਸ ਦੇ ਵਿੱਚ ਜਿਹੜਾ ਆ ਉਹ ਪਾਏ ਜਾਂਦੇ ਨੇ ਤੇ ਪਾਸਟਰ ਬਜਿੰਦਰ ਸਿੰਘ ਹੋਣਾ ਦੇ ਉੱਤੇ ਜਿਹੜੇ ਉਹ ਇਲਜ਼ਾਮ ਸੀ ਰੇਪ ਕੇਸ ਦੇ, ਜਬਰ ਜਨਾਹ ਦੇ ਜਿਹੜੇ ਇਹਨਾਂ ਦੇ ਉੱਤੇ ਉਹ ਲੱਗੇ ਹੋਏ ਸੀ ਇਲਜ਼ਾਮ, ਉਹ ਇਲਜ਼ਾਮਾਂ ਨੂੰ ਲੈ ਕੇ ਜਿਹੜਾ ਆ ਇਹਨਾਂ ਦੀ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਪੇਸ਼ੀ ਦੇ ਨਾਲ ਹੀ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਜਿਹੜੀਆਂ ਨੇ ਆਪਣੀ ਸਕਰੀਨ ਦੇ ਉੱਤੇ ਤੁਸੀਂ ਲਗਾਤਾਰ ਦੇਖਦੇ ਪਏ ਹੋ ਵੀ ਪੇਸ਼ੀ ਜਦੋਂ ਇਹਨਾਂ ਦੀ ਮੋਹਾਲੀ ਦੇ ਵਿੱਚ ਜਿਹੜਾ ਆ ਉਹ ਕੋਰਟ ਦੇ ਵਿੱਚ ਜਦੋਂ ਹੁੰਦੀ ਹੈ ਤੇ ਉੱਥੇ ਜਿਹੜੀ ਹੁਣ ਤੱਕ ਦੀ ਖਬਰ ਆ ਉਹ ਇਹੀ ਨਿਕਲ ਕੇ ਸਾਹਮਣੇ ਆਈ ਹੈ ਕਿ ਪਾਸਟਰ ਬਜਿੰਦਰ ਸਿੰਘ ਹੋਣਾ ਨੂੰ ਜਿਹੜਾ ਆ ਉਹ ਜਿਹੜੀ ਇੱਕ ਅਪ੍ਰੈਲ ਨੂੰ ਜਿਹੜੀ ਇਹ ਸਜ਼ਾ ਸੁਣਾਈ ਜਾਏਗੀ। ਫਿਲਹਾਲ ਉਹਨਾਂ ਨੂੰ ਜਿਹੜਾ ਆ ਦੋਸ਼ੀ ਕਰਾਰ ਦੇ ਦਿੱਤਾ ਗਿਆ ਆ। ਹਾਲਾਂਕਿ ਬਹੁਤ ਸਾਰੇ ਕੇਸ ਜਿਹੜੇ ਨੇ ਉਹਨਾਂ ਦੇ ਉੱਤੇ ਪਏ ਸੀ, ਬਹੁਤ ਸਾਰੀ ਉਹਨਾਂ ਦੀਆਂ ਵੀਡੀਓ ਵੀ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਇਰਲ ਵੀ ਹੁੰਦੀਆਂ ਨੇ, ਜਿਹਦੇ ਵਿੱਚ ਇੱਕ ਇਹਨਾਂ ਦੇ ਅਫੀਸ਼ੀਅਲੀ ਵੀਡੀਓ ਤੁਸੀਂ ਸਾਡੇ ਵੀ ਚੈਨਲ ਤੇ ਦੇਖੀ, ਜਿਹਦੇ 'ਚ ਉਹ ਆਪਣੇ ਦਫ਼ਤਰੀ ਮੈਂਬਰਾਂ ਦੇ ਉੱਤੇ ਜਿਹੜਾ ਆ ਉਹ ਹੱਥ ਚੱਕਦੇ ਨਜ਼ਰ ਆਏ ਨੇ। ਇਸ ਤਰ੍ਹਾਂ ਦੇ ਕਰਕੇ ਹੋਰ ਵੀ ਕਈ ਮਸਲੇ ਜਿਹੜੇ ਨੇ ਉਹਨਾਂ ਦੇ ਉੱਤੇ ਆਰੋਪ ਲੱਗੇ, ਜਿਨ੍ਹਾਂ ਦੇ ਵਿੱਚ ਰੇਪ ਕੇਸ ਜਿਹੜਾ ਆ ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ ਵੀ ਸਾਹਮਣੇ ਆਉਂਦਾ ਹੈ ਤੇ ਉਸ ਮਾਮਲੇ ਨੂੰ ਲੈ ਕੇ ਜਿਹੜਾ ਆ ਉਹ ਬਜਿੰਦਰ ਸਿੰਘ ਹੋਣਾ ਦੀ ਜਿਹੜੀ ਉਹ ਪੇਸ਼ੀ ਸੀ ਤੇ ਉਹ ਪੇਸ਼ੀ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਉਹ ਪੇਸ਼ੀ ਜਿਹੜੀ ਹੈ ਬਜਿੰਦਰ ਸਿੰਘ ਹੋਣਾ ਦੀ ਹੋਈ ਹੈ ਤੇ ਉਸ ਪੇਸ਼ੀ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਆ ਕੋਰਟ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਜਿਹੜਾ ਆ ਉਹ ਕਰ ਦਿੱਤਾ ਗਿਆ ਆ। ਪਾਸਟਰ ਬਜਿੰਦਰ ਸਿੰਘ ਹੋਰੀ ਜਿਹੜੇ ਨੇ ਉਹ ਰੇਪ ਕੇਸ ਦੇ ਵਿੱਚ ਜਬਰ ਜਨਾਹ ਦੇ ਉੱਤੇ ਜਿਹੜੇ ਨੇ ਉਹ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਆ ਤੇ ਇਸ ਦੋਸ਼ ਦੀ ਜਿਹੜੀ ਉਹ ਸਜ਼ਾ ਆ ਉਹ ਦੱਸੀ ਜਾ ਰਹੀ ਕਿ ਜਿਹੜੀ ਉਹ ਸਜ਼ਾ ਸੁਣਾਈ ਜਾਣੀ ਹੈ ਉਹ ਇੱਕ ਅਪ੍ਰੈਲ ਨੂੰ ਜਿਹੜੀ ਹੈ ਸੁਣਾਈ ਜਾਣੀ ਹੈ। ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਇਹਨਾਂ ਦਾ ਜਿਹੜਾ ਆ ਉੱਥੇ ਬਿਲਕੁਲ ਬੋਲਤੀ ਬੰਦ, ਜਿਹਨੂੰ ਆਪਾਂ ਕਹਿੰਦੇ ਆ ਬਿਲਕੁਲ ਚੁੱਪਚਾਪ, ਬਿਲਕੁਲ ਨੀਵੀਂ ਪਾ ਕੇ ਜਿਹੜਾ ਆ ਇਹਨਾਂ ਦਾ ਚਿਹਰਾ ਉਤਰਿਆ ਹੋਇਆ ਦੇਖਿਆ ਜਾ ਰਿਹਾ ਸੀ। ਜੱਜ ਦੇ ਸਾਹਮਣੇ ਬਿਲਕੁਲ ਨੀਵੀਂ ਪਾ ਕੇ ਪਾਸਟਰ ਬਜਿੰਦਰ ਸਿੰਘ ਕਹਿੰਦੇ ਨੇ ਕਿ ਖੜੇ ਰਹੇ ਨੇ। ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਕਿ ਚਿਹਰਾ ਉਤਰਿਆ ਹੋਇਆ ਸੀ, ਇਹਨਾਂ ਨੂੰ ਜਿਹੜੀ ਉਹ ਸਜ਼ਾ ਜਿਹੜੀ ਇੱਕ ਅਪ੍ਰੈਲ ਨੂੰ ਸੁਣਾਈ ਜਾਏਗੀ। ਦੋਸ਼ੀ ਕਰਾਰ ਜਿਹੜਾ ਆ ਉਹ ਦੇ ਦਿੱਤਾ ਗਿਆ ਆ, ਦੋਸ਼ੀ ਕਰਾਰ ਜਿਹੜਾ ਆ ਉਹ ਪਾਸਟਰ ਬਜਿੰਦਰ ਸਿੰਘ ਨੂੰ ਜਿਹੜਾ ਆ ਦੇ ਦਿੱਤਾ ਗਿਆ ਤੇ ਪਾਸਟਰ ਬਜਿੰਦਰ ਸਿੰਘ ਜਿਹੜੇ ਨੇ ਉਹ ਦੋਸ਼ੀ ਪਾਏ ਗਏ ਨੇ। ਇਸ ਗੱਲ ਦੇ ਉੱਤੇ ਜਿਹੜੀ ਮੋਹਰ ਲੱਗ ਗਈ ਏ ਕਿ ਪਾਸਟਰ ਬਜਿੰਦਰ ਸਿੰਘ ਜਿਹੜੇ ਨੇ ਉਹ ਰੇਪ ਕੇਸ ਦੇ ਵਿੱਚ ਜਿਹੜੇ ਦੋਸ਼ੀ ਨੇ। ਇਹਨਾਂ ਦੇ ਨਾਲ ਕਹਿੰਦੇ ਨੇ ਪੰਜ ਸਾਥੀ ਹੋਰ ਵੀ ਜਿਨ੍ਹਾਂ ਨੂੰ ਬਰੀ ਕਰ ਦਿੱਤਾ ਗਿਆ ਆ, ਤੇ ਪਰ ਜਿਹੜੇ ਪਾਸਟਰ ਬਜਿੰਦਰ ਸਿੰਘ ਨੇ ਉਹਨਾਂ ਨੂੰ ਜੋ ਸੂਤਰਾਂ ਦੇ ਹਵਾਲੇ ਤੋਂ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਨੂੰ ਜਿਹੜੀ ਏ ਉਹ ਬਣਦੀ ਸਜ਼ਾ ਇੱਕ ਅਪ੍ਰੈਲ ਨੂੰ ਦਿੱਤੀ ਜਾਏਗੀ। ਤੇ ਨਾਲ ਦੀ ਨਾਲ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਗੱਲ ਨਿਕਲ ਕੇ ਸਾਹਮਣੇ ਆਈ ਕਿ ਨੌਨ ਜਿਹੜੇ ਆ ਉਹ ਇਹਨਾਂ ਨੂੰ ਕਦੇ ਵੀ ਜਿਹੜੀ ਜ਼ਮਾਨਤ ਜਿਹੜੇ ਆ ਉਹ ਨਹੀਂ ਦਿੱਤੀ ਜਾਏਗੀ, ਗੈਰ ਜ਼ਮਾਨਤੀ ਜਿਹੜੇ ਆ ਇਹ ਜਿਹੜੇ ਨੇ ਗਏ ਨੇ ਤੇ ਇਹਨਾਂ ਨੂੰ ਜਿਹੜੀ ਸਜ਼ਾ ਜਿਹੜੀ ਇੱਕ ਅਪ੍ਰੈਲ ਨੂੰ ਸੁਣਾਈ ਜਾਏਗੀ। ਫਿਲਹਾਲ ਜਿਹੜੇ ਦੋਸ਼ ਨੇ ਉਹ ਰੇਪ ਦੇ ਦੋਸ਼ ਜਿਹੜੇ ਨੇ ਇਹਨਾਂ ਦੇ ਉੱਤੇ ਲੱਗੇ ਨੇ, ਉਹ ਦੋਸ਼ ਜਿਹੜੇ ਨੇ ਕਰ ਦਿੱਤੇ ਗਏ ਨੇ, ਇਹਨਾਂ ਦੇ ਉੱਤੇ ਜਿਹੜੇ ਨੇ ਸਹੀ ਤਰੀਕੇ ਦੇ ਨਾਲ ਇਹਨਾਂ ਦੇ ਮੋਹਰ ਲਾ ਦਿੱਤੀ ਹੈ, ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਇੱਕ ਤਰੀਕ ਨੂੰ ਜਿਹੜੀ ਹੈ ਬਣਦੀ ਸਜ਼ਾ ਵੀ ਸੁਣਾ ਦਿੱਤੀ ਜਾਏਗੀ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਆ, ਉਹ ਪਾਸਟਰ ਜਿਹੜਾ ਆ ਉਹ ਸਹੀ ਗਿਆ, ਗਲਤ ਗਿਆ, ਜਾਂ ਇਦਾਂ ਹੁੰਦਾ ਆ ਕਿ ਹਰ ਇੱਕ ਜਿਹੜਾ ਬਾਬਾ ਉੱਭਰਦਾ ਆ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਉਹ ਇੱਕ ਨਾ ਇੱਕ ਦਿਨ ਐਂਡ ਤੇ ਜਿਹੜਾ ਆ ਉਹ ਰੇਪ ਕੇਸ ਦੇ ਅੰਦਰ ਜਿਹੜਾ ਆ ਉਹ ਜੇਲ੍ਹ ਚਲਿਆ ਜਾਂਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਬਾਬੇ ਜਿਹੜੇ ਨੇ ਉਹ ਗਏ ਨੇ ਤੇ ਹੁਣ ਮਸੀਹ ਭਾਈਚਾਰੇ ਦੇ ਵਿੱਚੋਂ ਵੀ ਜਿਹੜੇ ਨੇ ਉਹ ਪਾਸਟਰ ਬਜਿੰਦਰ ਸਿੰਘ ਜਿਹੜੇ ਨੇ ਉਹ ਵੀ ਜੇਲ੍ਹ ਦੇ ਆ ਸਲਾਖਾਂ ਦੇ ਪਿੱਛੇ ਜਾਣਗੇ ਜਾਂ ਚਲੇ ਗਏ, ਇੱਕ ਹੀ ਗੱਲ ਆ, ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਉੱਤੇ ਤਾਂ ਕਿ ਹੋਰ ਵੀ ਨਵੇਂ-ਨਵੇਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਆਰਾਮ ਦੇ ਨਾਲ। ਧੰਨਵਾਦ।
ਕੁਝ ਨਹੀਂ ਕਿਹਾ ਜੀ, ਬਸ ਜਾਂਦੇ ਹਿਰਾਸਤ ਜੀ। ਜਿਹੜੀ ਤਿੰਨ ਸੌ ਛਿਹੱਤਰ ਲੱਗੀ ਸੀਗੀ ਮੈਮ ਧਾਰਾ, ਬਹੁਤ ਕਾਫੀ ਸਾਰੀਆਂ ਧਾਰਾਂ ਸੀਗੀਆਂ ਜਿਹੜੀਆਂ ਅੱਜ ਉਹਨੇ ਸਾਹਮਣੇ ਆਈਆਂ, ਮਤਲਬ ਵਧੀਆ ਸੱਜ ਸਕੂਨ ਮਿਲਿਆ ਸਾਨੂੰ। ਹੋਰ ਸਾਰੇ ਕੋਈ ਕੁੜੀਆਂ ਜਿਹੜੀਆਂ ਸਾਹਮਣੇ ਆਣੀਆਂ ਚਾਹੁੰਦੀਆਂ, ਉਹ ਡਰਦੀਆਂ ਸੀਗੀਆਂ ਕਿ ਦਾਊਦ ਇਬਰਾਹਿਮ ਹੈ, ਉਹਨੂੰ ਮਾਰਿਆ ਦਿੰਦਾ ਮਾਰ ਦਿੰਦਾ ਸੀਗਾ, ਡਰਾਣਾ ਧਮਕਾਉਣਾ ਸ਼ੁਰੂ ਕਰਦਾ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਆਪਣਾ ਨੰਬਰ ਦਿੰਦਾ ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌ ਸੌ ਬਿਆਸੀ, ਕਿ ਕਿਸੇ ਨਾਲ ਇਹਨੇ ਸ਼ੋਸ਼ਣ ਕੀਤਾ ਹੋਵੇ ਮੇਰੇ ਨੰਬਰ ਤੇ ਕੰਟੈਕਟ ਕਰੋ, ਮੈਂ ਉਹਦੀ ਹੈਲਪ ਕਰਾਂਗਾ। ਮੀਡੀਆ ਦੇ ਕਿਸੇ ਦੀ ਜਿਹਦੀ ਹੈਲਪ ਹੋਵੇ ਮੈਂ ਲੈ ਕੇ ਆਵਾਂ, ਵਕੀਲ ਮੈਂ ਆਪਣੇ ਨਾਲ ਸਾਰੀ ਟੀਮ ਨਾਲ ਵਰਕ ਕਰਾਂਗਾ।
ਸੋ ਬਿਲਕੁਲ ਇੱਕ ਅਪ੍ਰੈਲ ਨੂੰ ਜਿਹੜਾ ਆ
ਇੱਕ ਅਪ੍ਰੈਲ ਨੂੰ ਸਜ਼ਾ ਹੋਏਗੀ ਜੀ।
ਇਸ ਸਮੇਂ ਪੀੜਤਾ ਪਰਿਵਾਰ ਦੇ ਨਾਲ ਜੁੜੇ ਹੋਏ ਲੋਕ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ।